ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਛੋਟੇ ਛੋਟੇ ਕੱਪੜਿਆਂ ਤੋਂ ਇੱਕ ਵਧੀਆ ਚੀਜ਼ ਬਣਾ ਕੇ ਦਿਖਾਉਂਦੇ ਆ ਜੀ, ਜਿਹੜੀ ਕਿ ਆਪਾਂ ਅਸ਼ਟਮੀ ਦੇਖੋ ਹਰ ਕੋਈ ਪੂਜਦਾ ਹੈਗਾ, ਕੰਜਕਾਂ ਨੂੰ ਆਪਾਂ ਪੂਜਦੇ ਆ ਨਾ, ਉਹਦੇ ਉਹਨਾਂ ਨੂੰ ਆਪਾਂ ਕੋਈ ਨਵੀਂ ਵਧੀਆ ਚੀਜ਼ ਬਣਾ ਕੇ ਦਈਏ ਤਾਂ ਜੋ ਕੰਜਕਾਂ ਵੀ ਖੁਸ਼ ਹੋ ਜਾਣ। ਆਪਾਂ ਦੇਖੋ, ਆਪਾਂ ਥੋੜੇ ਜਿਹੇ ਲੈਤੇ ਜੀ ਕੱਪੜੇ ਇਸ ਤਰ੍ਹਾਂ, ਆਪਣੇ ਕੋਲੇ ਨਾ ਸ਼ਨੀਨ ਵਾਲੇ ਥੋੜੇ ਜਿਹੇ ਕੱਪੜੇ ਪਏ ਸੀਗੇ ਤਿੰਨ ਚਾਰ ਕਲਰਾਂ ਦੇ, ਉਹਦਾ ਤੁਹਾਨੂੰ ਆਪਾਂ ਬਣਾ ਕੇ ਦਿਖਾਉਂਦੇ ਆ ਜੀ ਇਸ ਤਰ੍ਹਾਂ ਵਧੀਆ ਬੈਗ ਛੋਟਾ ਜਿਹਾ। ਤੇ ਦੇਖੋ ਆਪਾਂ ਲੈਤੇ ਜੀ ਸਾਰਾ ਅੱਠ ਇੰਚ ਆਪਾਂ ਇਹਦੀ ਲੰਬਾਈ ਲੈਤੀ ਹੈ, ਚੜਾਈ ਮੇਰੇ ਕੋਲੇ ਹੈਗੀ ਹੈ ਜੀ ਸੱਤ ਇੰਚ ਮੇਰੇ ਲਵੇ ਚੜਾਈ ਹੈ। ਨੀਚੋਂ ਆਪਾਂ ਇਹਨੂੰ ਗੋਲਾਈ ਦੇ ਕੇ ਇਸ ਤਰ੍ਹਾਂ ਦੇਖੋ ਦੋਨੇ ਖੂੰਜਿਆਂ ਤੋਂ ਗੋਲਾਈ ਦੇ ਕੇ ਤੇ ਉੱਪਰੋਂ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਪਹਿਲਾਂ ਆਪਾਂ ਤੁਹਾਨੂੰ ਕੱਟ ਕੇ ਦਿਖਾ ਦਿੰਦੇ ਹਾਂ। ਥੋੜੀ ਥੋੜੀ ਆਪਾਂ ਉੱਪਰੋਂ ਸ਼ੇਪ ਦੇਣੀ ਹੈ, ਉੱਪਰੋਂ ਭੀੜਾ ਕਰਨਾ ਹੈ ਤੇ ਨੀਚੋਂ ਗੋਲਾਈ ਦੇ ਵਾਲਾ ਜਿਹੜਾ ਪਾਸਾ ਹੋਊਗਾ ਖੁੱਲਾ ਹੋਊਗਾ। ਇਸ ਤਰ੍ਹਾਂ ਆਪਾਂ ਇਹਨੂੰ ਸ਼ੇਪ ਦੇਣੀ ਹੈ ਜੀ, ਪੰਜ ਮਿੰਟਾਂ 'ਚ ਬਣ ਕੇ ਤਿਆਰ ਹੋ ਜੂ ਤੇ ਜਿਹੜੀ ਕਿ ਬਹੁਤ ਹੀ ਵਧੀਆ ਲੱਗੂ ਤੇ ਕੰਜਕਾਂ ਵੀ ਖੁਸ਼ ਹੋ ਜਾਣਗੀਆਂ ਦੇਖੋ ਇਹ ਚੀਜ਼ ਦੇਖ ਕੇ, ਤੇ ਉਹਨੂੰ ਹਰ ਟਾਈਮ ਸੰਭਾਲ ਕੇ ਵੀ ਰੱਖਣਗੀਆਂ। ਦੇਖੋ ਆਪਾਂ ਉੱਪਰੋਂ ਹੈਗਾ ਜੀ ਇਹਨੂੰ ਫੋਲਡ ਕਰ ਦੇਣਾ ਤਾਂ ਜੋ ਆਪਾਂ ਡੋਰੀ ਨਾਲ ਇਹਦੇ ਵਿੱਚ ਕੋਈ ਪਾ ਸਕੀਏ। ਆਪਾਂ ਇਸ ਹਿਸਾਬ ਨਾਲ ਇਹਨੂੰ ਫੋਲਡ ਕਰਨਾ ਅੱਧਾ ਪੌਣੇ ਇੰਚ ਦਾ ਅੰਦਰ ਨੂੰ ਫੋਲਡ ਕਰਕੇ। ਦੇਖੋ ਆਪਾਂ ਇਸ ਤਰ੍ਹਾਂ ਮੈਚਿੰਗ ਇਹਦੀਆਂ ਲਾਈਆਂ ਨੇ ਲੈਸਾਂ। ਆਪਾਂ ਲੈਸਾਂ ਦੇਖੋ ਕੋਈ ਵੀ ਲਗਾ ਸਕਦੇ ਹਾਂ, ਜਿਵੇਂ ਡਾਰਕ ਕਲਰ ਦੇ ਉੱਤੇ ਗੋਲਡਨ ਕਲਰ ਦੀਆਂ ਲੈਸਾਂ ਐਵੇਂ ਚੱਲਦੀਆਂ ਨੇਗੀਆਂ। ਦੇਖੋ ਜੀ ਆਪਾਂ ਇਹ ਦੋਨਾਂ ਪਾਸੇ ਲੈਸਾਂ ਲਾ ਲਈਆਂ ਤੇ ਆਪਾਂ ਇਹਦੇ ਉੱਤੇ ਲਾ ਦੇਣੀ ਹੈ ਜੀ ਸੀਨ ਤੇ ਫਿਰ ਇਹਦੇ ਵਿੱਚ ਪਾ ਦੇਣੀ ਹੈ ਡੋਰੀ। ਦੋ ਤਿੰਨ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਂਗੀ ਇਸ ਤਰ੍ਹਾਂ ਬਣਾ ਕੇ, ਦੋਨੇ ਤਿੰਨੇ ਡਿਜ਼ਾਈਨ ਜਿਹੜੇ ਹੈਗੇ ਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਚੰਗੀ ਤਰ੍ਹਾਂ ਪੂਰੀ ਵੀਡੀਓ ਦੇਖਿਓ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਦੇਖੋ ਜਿਹੜਾ ਆਪਾਂ ਉੱਪਰ ਰੱਖਿਆ ਸੀ ਜੀ ਡੋਰੀ, ਆਪਾਂ ਇਹਦੇ ਵਿੱਚ ਦੀ ਇਸ ਤਰ੍ਹਾਂ ਪਾ ਲੈਣੀ ਹੈ। ਕੋਈ ਵੀ ਆਪਣੇ ਕੋਲੇ ਸੂਈ ਪਿੰਨ ਹੈਗਾ, ਆਪਾਂ ਉਹਦੇ ਨਾਲ ਪਰੋ ਦੇਣੀ ਹੈ ਇਸ ਤਰ੍ਹਾਂ। ਦੇਖੋ ਜੀ ਆਪਾਂ ਇਹਦੇ ਉੱਤੇ ਲਾਵਾਂਗੇ ਆਪਾਂ ਥੋੜੇ ਜਿਹੇ ਨਾ ਲਟਕਣ। ਆਪਾਂ ਦੇਖੋ ਛੋਟਾ ਜਿਹਾ ਪੀਸ ਇਸ ਤਰ੍ਹਾਂ ਲੈ ਲੈਣਾ, ਚੌਰਸ ਜਿਹਾ ਪੀਸ ਛੋਟਾ ਜਿਹਾ, ਜਿਵੇਂ ਤਿੰਨ ਕੁ ਇੰਚ ਚੌੜਾ ਹੋਵੇ, ਢਾਈ ਤਿੰਨ ਇੰਚ ਇਸ ਤਰ੍ਹਾਂ ਹੀ ਲੰਬਾ ਹੋਵੇ। ਤੇ ਆਪਾਂ ਇਹਨੂੰ ਛੋਟਾ ਜਿਹਾ ਨਾ ਐ ਗੋਲ ਕਰ ਲੈਣਾ ਇਹਨੂੰ ਇਸ ਤਰ੍ਹਾਂ ਹੀ ਕਰਕੇ ਨਾ ਗੁਲਾਈ ਵਾਲੀ ਸ਼ੇਪ ਆਪਾਂ ਇਹਨੂੰ ਦੇ ਦਾਂਗੇ। ਤੇ ਉਸ ਤੋਂ ਬਾਅਦ ਜੀ ਆਪਾਂ ਕੀ ਕਰਨਾ, ਸੂਈ ਵਿੱਚ ਧਾਗਾ ਪਾਉਣਾ। ਇਹ ਆਪਾਂ ਬਣਾਉਣਾ ਜੀ ਸੂਈ ਨਾਲ ਜਿਹੜੀ ਹੈਗੀ ਹੈ ਜੀ ਆਪਣਾ ਲਟਕਣ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਤੇ ਦੇਖੋ ਸੂਈ ਆਪਾਂ ਲੈ ਲੈਣੀ ਹੈ ਜੀ, ਉਹਦੇ ਵਿੱਚ ਡਬਲ ਧਾਗਾ ਪਾਉਣਾ। ਸੂਈ ਨੂੰ ਉੱਪਰ ਨੀਚੋਂ ਟਾਂਕਾ ਆਪਾਂ ਇਸ ਤਰ੍ਹਾਂ ਭਰ ਲੈਣਾ ਗੁਲਾਈ ਦੇ ਨਾਲ। ਤੇ ਆਪਾਂ ਦੇਖੋ ਇੱਕ ਲਟਕਣ ਬਣ ਜੂਗਾ। ਆਪਾਂ ਚਾਹੀਏ ਤਾਂ ਦੇਖੋ ਕੋਈ ਵੇਸਟ ਆਪਣੇ ਕੋਲੇ ਜਿਵੇਂ ਕੱਪੜੇ ਦੀਆਂ ਕਟਿੰਗਾਂ ਪਈਆਂ ਨੇ, ਆਪਾਂ ਉਹ ਵੀ ਇਹਦੇ ਵਿੱਚ ਪਾ ਸਕਦੇ ਹਾਂ। ਤੇ ਆਪਾਂ ਇਹਦੇ ਵਿੱਚ ਕੋਈ ਕਾਟਨ ਰੂੰ ਆਪਣੇ ਕੋਲੇ ਜੋ ਵੀ ਹੈਗਾ, ਆਪਾਂ ਉਹ ਵੀ ਇਹਦੇ ਵਿੱਚ ਪਾ ਸਕਦੇ ਆਂਗੇ। ਮੈਂ ਤੁਹਾਨੂੰ ਦੱਸਦੀ ਹਾਂ ਜੀ, ਦੇਖੋ ਆਪਾਂ ਇਹਨੂੰ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਆ ਸਕੇ ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕੋ ਤੇ ਤੁਸੀਂ ਵੀ ਦੇਖੋ ਇਸ ਤਰ੍ਹਾਂ ਕੰਜਕਾਂ ਨੂੰ ਦੇ ਸਕੋ। ਅੱਜ ਦੇਖੋ ਜੀ ਇਹ ਨਾ ਇੱਕ ਇਸ ਤਰ੍ਹਾਂ ਬਣ ਗਿਆ ਲਟਕਣ ਜਿਹਾ ਗੋਲ ਜਿਹਾ, ਜਿਵੇਂ ਲੱਡੂ ਟਾਈਪ ਹੁੰਦਾ।
ਤੇ ਹੁਣ ਆਪਾਂ ਵਿੱਚੋਂ ਥੋੜੀ ਜਿਹੀ ਥਾਂ ਰੱਖੀ ਹੈ, ਦੇਖੋ ਇਹਦੀ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਕਟਿੰਗ ਭਰ ਦਿੱਤੀ ਕੱਪੜੇ ਦੀ, ਜਿਹੜੀ ਬਚੀਆਂ ਖੁਚੀਆਂ ਕਟਿੰਗਾਂ ਪਈਆਂ ਸੀ ਨਾ ਉਹ ਭਰਤੀਆਂ ਤੇ ਧਾਗੇ ਨੂੰ ਆਪਾਂ ਖਿੱਚ ਲਿਆ। ਦੇਖੋ ਬਿਲਕੁਲ ਗੋਲਾਈ ਹੋ ਗਈ ਤੇ ਉੱਪਰੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਪੱਕੇ ਟਾਂਕੇ ਲਾ ਦੇਣੇ ਆ ਤਾਂ ਜੋ ਚੰਗੀ ਤਰ੍ਹਾਂ ਫਿਕਸ ਹੋ ਜੇ। ਦੇਖੋ ਇਸ ਤਰ੍ਹਾਂ ਕਰਕੇ ਨਾ ਗੋਲ ਗੋਲ ਬਣ ਜਾਊਗਾ ਤੇ ਦੋਨੇ ਆਪਾਂ ਇਸ ਤਰ੍ਹਾਂ ਬਣਾਉਣੇ ਆ ਤੇ ਆਪਾਂ ਇਹਨੂੰ ਡੋਰੀ ਨਾਲ ਅਟੈਚ ਕਰ ਦੇਣੇ। ਦੇਖੋ ਜੀ, ਟਾਂਕਾ ਲਾ ਕੇ ਆਪਾਂ ਡੋਰੀ ਨਾਲ ਅਟੈਚ ਕਰਤਾ। ਜਦੋਂ ਵੀ ਆਪਾਂ ਇਹਨੂੰ ਖਿੱਚਾਂਗੇ ਇਸ ਤਰ੍ਹਾਂ ਇਹ ਮਤਲਬ ਕਿ ਉੱਪਰੋਂ ਟਾਈਟ ਹੋ ਜਾਊਗਾ ਤੇ ਆਪਾਂ ਕੋਈ ਚੀਜ਼ ਪਾਉਣੀ ਆ ਤਾਂ ਲੂਜ਼ ਹੋ ਜਾਊਗਾ। ਦੇਖੋ ਇੱਕ ਮੇਰੇ ਕੋਲੇ ਪਿਆ ਸੀ ਇਸ ਤਰ੍ਹਾਂ ਪ੍ਰਿੰਟ ਕੱਪੜਾ, ਇਹਦੇ ਉੱਤੇ ਕੋਈ ਵੀ ਲੈਸ ਵਗੈਰਾ ਲਾਉਣ ਦੀ ਲੋੜ ਨਹੀਂ ਪੈਂਦੀ। ਇਹ ਮੈਂ ਤੁਹਾਨੂੰ ਇੱਕ ਵੱਖਰਾ ਡਿਜ਼ਾਈਨ ਬਣਾ ਕੇ ਦਿਖਾਉਣੀ ਆਂਗੀ। potali purse ਆਪਣੇ ਜਿਹੜੇ ਹੈਗੇ ਨੇ ਜੀ ਇਸ ਤਰ੍ਹਾਂ ਬਣਨਗੇ ਉਹ, ਤੇ ਇਹ ਆਪਾਂ ਤੁਹਾਨੂੰ ਹੋਰ ਤਰ੍ਹਾਂ ਬਣਾਉਣਾ ਸਿਖਾਉਣੇ ਆਂਗੇ। ਦੇਖੋ ਇਹਦੇ ਉੱਤੇ ਪ੍ਰਿੰਟਡ ਕੱਪੜਾ, ਸਭ ਤੋਂ ਪਹਿਲਾਂ ਆਪਾਂ ਕੋਈ ਕੌਲੀ ਬਾਟੀ ਜੋ ਵੀ ਰੱਖ ਕੇ ਨਾ ਇਹਦਾ ਗੋਲਾਈ ਵਾਲਾ ਪੀਸ ਕੱਟ ਲੈਣਾ ਨੀਚੇ ਤੋਂ, ਤੇ ਫਿਰ ਆਪਾਂ ਇੰਚੀ ਟੇਪ ਨੂੰ ਇਸ ਤਰ੍ਹਾਂ ਘੁਮਾ ਘੁਮਾ ਕੇ ਆਪਾਂ ਪੂਰਾ ਦੇਖਣਾ ਜੀ ਇਹ ਕਿੰਨਾ ਆਪਣਾ ਹੈਗਾ ਜੀ। ਦੇਖੋ ਆਪਣਾ ਇਹ ਸੋਲਾਂ ਸਤਾਰਾਂ ਇੰਚ ਇਸ ਤਰ੍ਹਾਂ ਬਣ ਗਿਆ ਸੀਗਾ, ਸੋਲਾਂ ਸਤਾਰਾਂ ਇੰਚ। ਦੇਖੋ ਸਤਾਰਾਂ ਇੰਚ ਦਾ ਸਾਢੇ ਅੱਠ ਇੰਚ ਹਾਫ ਹੋ ਗਿਆ। ਆਪਾਂ ਲੈਤੇ ਜੀ ਇਹ ਕੱਪੜਾ। ਦੇਖੋ ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਐ ਡਬਲ ਕਰ ਲਿਆ ਤਾਂ ਸਾਢੇ ਅੱਠ ਇੰਚ ਆਪਾਂ ਇਸ ਤਰ੍ਹਾਂ ਕੱਪੜਾ ਲੈ ਲੈਣਾ ਜੀ। ਉੱਪਰੋਂ ਦੇਖੋ ਆਪਾਂ ਅੱਠ ਇੰਚ ਹੀ ਆਪਾਂ ਉੱਪਰੋਂ ਲਵਾਂਗੇ, ਅੱਠ ਲੈ ਲਓ, ਜੇ ਤੁਸੀਂ ਥੋੜਾ ਜਿਹਾ ਵੱਡਾ ਬਣਾ ਰਹੇ ਹੋ ਤੁਸੀਂ ਵੱਡਾ ਲੈ ਲਓ, ਆਪਾਂ ਮੀਡੀਅਮ ਜਿਹਾ ਸਾਈਜ਼ ਬਣਾ ਰਹੇ ਹਾਂ। ਆਪਾਂ ਅੱਠ ਇੰਚ ਸੱਤ ਇੰਚ ਉੱਪਰੋਂ ਲੈ ਲਿਆ ਇਸ ਤਰ੍ਹਾਂ, ਕਿਉਂਕਿ ਇੱਕ ਇੰਚ ਵਾਂਗੂ ਪੌਣੇ ਇੰਚ ਵਾਂਗੂ ਤਾਂ ਉੱਪਰੋਂ ਦੇਖੋ ਫੋਲਡ ਹੀ ਹੋ ਜਾਂਦਾ ਹੈਗਾ। ਲਓ ਜੀ, ਆਪਾਂ ਇਹਨੂੰ ਕੋਈ ਸ਼ੇਪ ਨਹੀਂ ਦੇਣੀ ਨੀਚੋਂ ਗੋਲਾਈ, ਸਿਰਫ ਆਪਾਂ ਚੌਰਸ ਪੀਸ ਕੱਟਣਾ ਇਸ ਤਰ੍ਹਾਂ। ਚੌਰਸ ਪੀਸ ਕੱਟ ਕੇ ਜੀ ਦੇਖੋ ਸਭ ਤੋਂ ਪਹਿਲਾਂ ਤਾਂ ਉੱਪਰੋਂ ਇਹਨੂੰ ਫੋਲਡ ਕਰਾਂਗੇ ਆਪਾਂ ਇਸੇ ਤਰ੍ਹਾਂ ਡੋਰੀ ਪਾਉਣ ਵਾਸਤੇ। ਫੋਲਡ ਕਰਕੇ ਆਪਾਂ ਦੇਖੋ ਫਿਰ ਇਹਦੇ ਉੱਤੇ ਕੋਈ ਲੈਸ ਲਗਾ ਸਕਦੇ ਹਾਂ ਇੱਕ ਸਾਈਡ ਤੇ, ਉੱਪਰਲੀ ਵਾਲੀ ਸਾਈਡ। ਦੇਖੋ ਜਿਵੇਂ ਮੇਰੇ ਕੋਲ ਆ ਲੈਸ ਦੇ ਪੀਸ ਪਏ ਸੀਗਾ, ਆਪਾਂ ਉਹ ਲਗਾਤਾ। ਤੇ ਨੀਚੋਂ ਫਿਰ ਆਪਾਂ ਕੀ ਕਰਨਾ ਜੀ, ਦੇਖੋ ਆਪਾਂ ਜੇ ਚਾਹੀਏ ਤਾਂ ਸੂਈਆਂ ਲਾ ਕੇ ਦੋ ਸਾਈਡਾਂ ਤੇ ਇਹਨੂੰ ਖੜਾ ਕੇ ਜਾਂ ਫਿਰ ਵੈਸੇ ਆਪਾਂ ਸੀਨ ਲਾ ਲੈਣੀ ਹੈ। ਦੇਖੋ ਜੀ, ਆਪਾਂ ਸੀਨ ਲਗਾ ਲਈ ਗੁਲਾਈ ਦੀ ਇਸ ਹਿਸਾਬ ਨਾਲ, ਤੇ ਇਹ ਆਪਣਾ ਬਹੁਤ ਸੋਹਣਾ ਪੋਲਟੀ potali purse ਬਣ ਕੇ ਤਿਆਰ ਹੋ ਜਾਊਗਾ। ਨੀਚੋਂ ਦੇਖੋ ਤੁਸੀਂ ਇਹਦੀ ਸ਼ੇਪ ਹੋਊਗੀ ਗੋਲਾਈ ਵਾਲੀ ਤੇ ਉੱਪਰੋਂ ਜਦੋਂ ਡੋਰੀ ਪੈ ਗਈ ਬਹੁਤ ਸੋਹਣਾ ਬੈਗ ਬਣਨ ਵਾਲਾ ਹੈਗਾ। ਤੇ ਆਪਣੇ ਕੋਲੇ ਇਸ ਤਰ੍ਹਾਂ ਇੱਕ ਗੋਲਡਨ ਡੋਰੀ ਪਈ ਸੀਗੀ ਜਿਹੜੀ ਆਪਾਂ ਸੂਟਾਂ ਤੇ ਲਗਾਉਂਦੇ ਹੁੰਦੇ ਆਂਗੇ। ਦੇਖੋ ਇਸ ਤਰ੍ਹਾਂ ਹੀ ਆਪਾਂ ਇਹਨੂੰ ਪਰੋ ਦੇਣਾ ਵਿੱਚ ਦੀ, ਪਰੋ ਕੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਇਹ ਖਿੱਚਣ ਵਾਸਤੇ ਬਣਾਈਏ ਜੀ ਇਹ ਵੀ। ਤੇ ਇਹਦੇ ਉੱਤੇ ਵੀ ਆਪਾਂ ਇਸ ਤਰ੍ਹਾਂ ਲਟਕਣ ਲਗਾਵਾਂਗੇ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਦੱਸੀ ਸੀ। ਦੇਖੋ ਥੋੜ੍ਹਾ ਜਿਹਾ ਚੌਰਸ ਪੀਸ ਲੈ ਕੇ ਆਪਾਂ ਢਾਈ ਤਿੰਨ ਇੰਚ ਦਾ ਚੌਰਸ ਤੇ ਉਹਨੂੰ ਗੋਲਾਈ ਦੇ ਕੇ ਜਿਵੇਂ ਆਪਾਂ ਪਹਿਲਾਂ ਬਣਾਏ ਸੀ ਉਸੇ ਤਰ੍ਹਾਂ ਹੀ ਆਪਾਂ ਇਹਦੇ ਉੱਤੇ ਹੁਣ ਵੀ ਇਸ ਤਰ੍ਹਾਂ ਹੀ ਬਣਾ ਕੇ ਲਟਕਣ ਲਗਾ ਦਾਂਗੇ, ਤਾਂ ਜੋ ਆਪਣਾ ਇਹ potali purse ਹੈਗਾ ਜਿਹੜਾ ਕਿ ਵਧੀਆ ਬਣ ਕੇ ਤਿਆਰ ਹੋ ਜਾਏ। ਦੇਖੋ ਜੀ ਤੁਸੀਂ ਕਿੰਨਾ ਸੋਹਣਾ ਬਣਿਆ, ਇਸ ਨੂੰ ਖਿੱਚ ਕੇ ਦਿਖਾ ਦਿੰਨੇ ਆਂਗੇ, ਇਹ ਬਹੁਤ ਸੋਹਣਾ ਬਣਦਾ ਹੈਗਾ।
ਲਓ ਜੀ, ਆਪਾਂ ਦੇਖੋ ਤੁਸੀਂ, ਇਹ ਆਪਣਾ ਇਸ ਤਰ੍ਹਾਂ ਬਣ ਗਿਆ। ਤੇ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜੀ, ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀਆਂ, ਕੋਈ ਮਿਹਨਤ ਨਹੀਂ ਲੱਗਦੀ। ਛੋਟੇ ਛੋਟੇ ਕੱਪੜੇ ਚਾਹੀਦੇ ਨੇ ਤੇ ਬਚੀਆਂ ਖੁਚੀਆਂ ਲੈਸਾਂ ਚਾਹੀਦੀਆਂ ਹੁੰਦੀਆਂ ਨੇ ਇਹਦੇ ਵਾਸਤੇ ਆਪਾਂ ਨੂੰ। ਦੇਖੋ, ਇਸ ਤਰ੍ਹਾਂ ਆਪਾਂ ਇੱਕ ਹੋਰ ਬਣਾ ਰਹੇ ਹਾਂ ਜੀ, ਇਹ ਆਪਾਂ ਹੋਰ ਤਰ੍ਹਾਂ ਬਣਾ ਰਹੇ ਹਾਂਗੇ। ਆਪਾਂ ਤੁਹਾਨੂੰ ਤਿੰਨ ਤਰ੍ਹਾਂ ਦੇ ਪਰਸ ਸਿਖਾਏ ਆ ਜੀ ਬਣਾਉਣੇ ਇਸ ਤਰ੍ਹਾਂ ਪੋਟਲੀ ਵਾਲੇ ਪਰਸ। ਦੇਖੋ, ਆਪਾਂ ਕੰਜਕਾਂ ਨੂੰ ਕੋਈ ਚੀਜ਼ ਦੇਣੀ ਹੈ, ਆਪਾਂ ਪੈਸਾ ਦੇਣਾ, ਕੋਈ ਮਹਿੰਦੀ ਦੀ ਕੀਪ ਦੇਣੀ ਹੈ, ਕੋਈ ਚੂੜੀਆਂ ਦੇਣੀਆਂ, ਕੋਈ ਬਿੰਦੀਆਂ ਦਾ ਪੱਤਾ ਦੇਣਾ, ਕੁਛ ਵੀ ਦੇਣਾ ਜੀ। ਦੇਖੋ, ਆਪਾਂ ਦਕਸ਼ਨਾ ਦੇ ਰੂਪ ਵਿੱਚ ਇਹਦੇ ਵਿੱਚ ਪਾ ਕੇ ਦੇਖੋ ਆਪਾਂ ਬੱਚਿਆਂ ਨੂੰ ਦੇ ਸਕਦੇ ਹਾਂ ਜੀ। ਜਿਹੜੀਆਂ ਕੰਜਕਾਂ ਹੈ ਉਹ ਵੀ ਖੁਸ਼ ਹੋ ਜਾਣਗੀਆਂ ਤੇ ਇਹਨੂੰ ਬਹੁਤ ਵਧੀਆ ਕੰਜਕਾਂ ਨੂੰ ਇਹ ਲੱਗੂਗਾ। ਤੇ ਦੇਖੋ, ਨਾਲ ਇਹ ਕੰਮ ਦੀ ਚੀਜ਼ ਹੈ ਜੀ, ਬੱਚੇ ਇਹਨੂੰ ਕਿਵੇਂ ਮਰਜ਼ੀ ਵਰਤ ਸਕਦੇ ਨੇਗੇ। ਛੋਟੇ ਛੋਟੇ ਬੱਚੇ ਇਹੋ ਜਿਹੀਆਂ ਚੀਜ਼ਾਂ ਬਹੁਤ ਪਸੰਦ ਕਰਦੇ ਨੇ। ਜਿਹੜੇ ਕਲਰਫੁੱਲ ਦੀਆਂ ਚੀਜ਼ਾਂ ਹੁੰਦੀਆਂ, ਇਹ ਬਹੁਤ ਵਧੀਆ ਲੱਗਦੀਆਂ। ਵੈਸੇ ਵੀ ਦੇਖੋ, ਆਪਾਂ ਇਹ ਆਪਣੀਆਂ ਚੀਜ਼ਾਂ ਹੁੰਦੀਆਂ ਜੀ, ਆਪਾਂ ਘਰੇ ਬਣਾ ਕੇ ਰੱਖ ਸਕਦੇ ਆਂਗੇ। ਦੇਖੋ, ਆਪਣੇ ਕੋਈ ਵਿਆਹ ਸ਼ਾਦੀ ਦਾ ਮੌਕਾ ਹੁੰਦਾ ਜੀ, ਆਪਾਂ ਕੋਈ ਆਪਣੀ ਬੇਟੀਆਂ ਵਾਸਤੇ ਕੋਈ ਮਹਿੰਦੀ ਦੀ ਕੀਪ ਪਾਉਣੀ ਹੈ, ਜਿਵੇਂ ਆਪਾਂ ਦੇਖੋ ਮਤਲਬ ਕਿ ਪਲੇਟ ਦੇ ਵਿੱਚ ਮੇਵਾ ਵਗੈਰਾ ਪਾਉਂਦੇ ਹਾਂ, ਮੇਵਾ ਪਾਉਣ ਵਾਸਤੇ ਵੀ ਆਪਣੇ ਵਧੀਆ ਹੀ ਕੰਮ ਆ ਜਾਣਗੀਆਂ ਵਿਆਹ ਸ਼ਾਦੀ ਦੇ ਵਿੱਚ। ਵੈਸੇ ਵੀ ਬਹੁਤ ਚੀਜ਼ਾਂ ਇਹ ਕੰਮ ਦੀਆਂ ਹੁੰਦੀਆਂ ਨੇ, ਆਪਾਂ ਵੈਸੇ ਵੀ ਇਹ ਦੋ ਚਾਰ ਬਣਾ ਕੇ ਆਪਣੇ ਘਰਾਂ ਵਿੱਚ ਰੱਖ ਸਕਦੇ ਆਂਗੇ। ਕੋਈ ਵੀ ਚੀਜ਼ ਆਪਾਂ ਆਪਣੀ ਇਹਦੇ ਵਿੱਚ ਪਾ ਸਕਦੇ ਹੁੰਨੇ ਆਂਗੇ। ਤੇ ਲਓ ਜੀ, ਆਪਾਂ ਇੱਕ ਨਾ ਦੇਖੋ ਇਸ ਤਰ੍ਹਾਂ ਉਹ ਬਣਾਇਆ ਜੀ, ਜਿਵੇਂ ਨਾ ਫੁੱਲ ਜੇ ਬਾਜ਼ਾਰ ਚੋਂ ਮਿਲਦੇ ਹੁੰਦੇ ਨੇਗੇ ਗੋਟੇ ਦੇ। ਆਪਣੇ ਕੋਲ ਇਸ ਤਰ੍ਹਾਂ ਦੀ ਲੈਸ ਪਈ ਸੀ, ਇਸੇ ਤਰ੍ਹਾਂ ਆਪਾਂ ਛੋਟਾ ਜਿਹਾ ਪੀਸ ਲੈ ਕੇ ਚੋਣਾ ਪਾ ਕੇ ਉਹਦਾ ਫੁੱਲ ਬਣਾ ਲਿਆ। ਇਹ ਆਪਾਂ ਸੈਂਟਰ ਚ ਲਾ ਦਾਂਗੇ, ਦੋ ਫੁੱਲ ਇਸ ਤਰ੍ਹਾਂ ਬਣਾ ਕੇ ਨਾ ਆਪਾਂ ਸੈਂਟਰ ਚ ਲਾ ਦਾਂਗੇ, ਸਾਈਡਾਂ ਤੇ ਆਪਾਂ ਲਾਵਾਂਗੇ ਜੀ। ਆਪਾਂ ਥੋੜੇ ਜਿਹੇ ਹੋਰ ਤਰੀਕੇ ਨਾਲ ਬਣਾ ਰਹੇ ਹਾਂਗੇ, ਇਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਕਿਵੇਂ ਬਣਾਵਾਂ। ਇਹ ਵੀ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਜੀ। ਦੇਖੋ, ਉੱਪਰੋਂ ਹਰ ਇੱਕ ਫੋਲਡ ਹੀ ਕਰਨਾ। ਇਹ ਦੇਖੋ, ਆਪਾਂ ਸਾਈਡਾਂ ਤੇ ਬਹੁਤ ਸੋਹਣੀ ਇਸ ਤਰ੍ਹਾਂ ਲੈਸ ਆਊਗੀ ਤੇ ਵਿੱਚ ਵਿੱਚ ਜਦੋਂ ਆਪਾਂ ਸਿੱਧਾ ਕਰਾਂਗੇ ਨਾ, ਅੰਦਰ ਅੰਦਰ ਆ ਜੂਗੀ। ਤੇ ਇਸ ਤਰ੍ਹਾਂ ਉੱਪਰ ਪੀਸ ਰੱਖ ਕੇ ਆਪਾਂ ਸੀਨ ਲਗਾਉਣੀ ਹੈ। ਲਓ ਜੀ, ਆਹ ਦੇਖੋ ਤੁਸੀਂ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ ਆਪਣਾ ਪੋਟਲੀ ਵਾਲਾ ਪਰਸ। ਤੇ ਉੱਪਰ ਮੈਂ ਥੋੜ੍ਹੇ ਜਿਹੇ ਇਸ ਹਿਸਾਬ ਨਾਲ ਲੈਸ ਲਗਾਤੀ ਐ ਘੁਮਾ ਕੇ, ਇੱਕ ਇੱਕ ਸੀਨ ਨਾਲ ਲੈਸ ਲੱਗ ਜੂਗੀ ਜੀ। ਦੇਖੋ, ਇਸੇ ਤਰ੍ਹਾਂ ਆਪਾਂ ਇਹਦੇ ਵੀ ਅੰਦਰ ਡੋਰੀ ਪਾ ਦੇਣੀ ਹੈ। ਕੋਈ ਵੀ ਲੈਸ ਦਾ ਪੀਸ ਬਚਿਆ ਪਿਆ ਆਪਣੇ ਕੋਲੇ ਪਲੇਨ ਦਾ, ਡੋਰੀ ਵੀ ਉਹਦੀ ਪਾ ਦਿੰਦੇ ਆਂਗੇ। ਜੇ ਆਪਾਂ ਚਾਹੀਏ ਤਾਂ ਆਪਾਂ ਕੱਪੜੇ ਦੀ ਡੋਰੀ ਵੀ ਬਣਾ ਕੇ ਪਾ ਸਕਦੇ ਹਾਂ। ਜਿਹੜੇ ਲਟਕਣ ਹੈ ਜੀ, ਇਹ ਆਪਾਂ ਇੱਕ ਹੋਰ ਤਰੀਕੇ ਨਾਲ ਤੁਹਾਨੂੰ ਮੈਂ ਦੱਸਦੀ ਹਾਂ, ਸਿੰਪਲ ਜਿਹੇ ਤਰੀਕੇ ਨਾਲ ਇਹ ਆਪਾਂ ਇਸ ਤਰ੍ਹਾਂ ਲਗਾਵਾਂਗੇ। ਦੋਨੇ ਤਰੀਕਿਆਂ ਦੇ ਨਾਲ ਤੁਹਾਨੂੰ ਆਪਾਂ ਲਟਕਣ ਬਣਾਉਣੇ ਦੱਸੇ ਨੇ। ਤਿੰਨ ਤਰ੍ਹਾਂ ਦੇ ਆਪਾਂ ਤੁਹਾਨੂੰ potali purse ਬਣਾਉਣੇ ਦੱਸੇ ਆ ਜੀ। ਦੇਖੋ, ਤਿੰਨੇ ਬਹੁਤ ਵਧੀਆ ਨੇ। ਨਾਲੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੇ ਪਰਸ ਜਿਹੜੇ ਨਿੱਕੇ ਨਿੱਕੇ ਹੈਗੇ ਆ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ, ਬਹੁਤ ਹੀ ਸੋਹਣੇ ਲੱਗਦੇ ਆ ਤੇ ਮਨ ਵੀ ਬਹੁਤ ਖੁਸ਼ ਹੁੰਦਾ ਜਦੋਂ ਆਪਾਂ ਆਪਣੇ ਹੱਥੀਂ ਕੋਈ ਚੀਜ਼ ਬਣਾ ਕੇ ਦੇਖੋ ਕੰਜਕਾਂ ਨੂੰ ਇਸ ਤਰ੍ਹਾਂ ਦਿੰਨੇ ਆ, ਤਾਂ ਕੰਜਕਾਂ ਵੀ ਖੁਸ਼ ਤੇ ਆਪਣਾ ਮਨ ਹੁੰਦਾ ਜਿਹੜਾ ਬਹੁਤ ਖੁਸ਼ ਹੁੰਦਾ। ਦੇਖੋ, ਆਪਣੇ ਹੱਥੀਂ ਚੀਜ਼ ਬਣੀ ਹੋਈ ਆਪਾਂ ਜਦੋਂ ਦਿੰਨੇ ਆ, ਨਹੀਂ ਤਾਂ ਆਪਾਂ ਬੱਚਿਆਂ ਨੂੰ ਦੇਖੋ ਬਾਜ਼ਾਰ ਚੋਂ ਵੀ ਲਿਆ ਲਿਆ ਦਿੰਨੇ ਆ, ਇਹ ਚੀਜ਼ਾਂ ਬਾਜ਼ਾਰ ਚੋਂ ਵੀ ਮਿਲ ਜਾਂਦੀਆਂ, ਪਰ ਜਦੋਂ ਆਪਾਂ ਆਪਣੇ ਹੱਥੀਂ ਬਣਾ ਕੇ ਦਿੰਨੇ ਆ ਤਾਂ ਬਹੁਤ ਵਧੀਆ ਲੱਗਦਾ ਜੀ। ਦੇਖੋ, ਆਪਾਂ ਤੁਹਾਨੂੰ ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਡਿਜ਼ਾਈਨਾਂ ਦੇ ਪਰਸ ਬਣਾ ਕੇ ਦੱਸੇ ਦੱਸੇ ਆ ਜੀ, potali purse ਨੇ ਇਹ।
ਇੱਕ ਦੇਖੋ ਆਪਾਂ ਖੜਕ ਖੜਮਾ ਬਣਾਇਆ, ਜਿਹਦੇ ਥੱਲੇ ਗੋਲ ਪੀਸ ਲਗਾਇਆ, ਤੇ ਇਹ ਆਪਾਂ ਅਲੱਗ-ਅਲੱਗ ਬਣਾਇਆ, ਡਿਜ਼ਾਈਨ ਵੀ ਵੱਖਰੇ ਵੱਖਰੇ ਹੋ ਗਏ ਜੀ। ਸੋਹਣੇ ਬਹੁਤ ਲੱਗਦੇ ਆ, ਤੁਸੀਂ ਜ਼ਰੂਰ ਬਣਾ ਕੇ ਦੇਖਿਓ।